ਬੋਲਦੇ ਨਹੀਂ? ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ।
ਕਿਹੜੀ ਗੱਲ ਕਰਨੀ, ਕਰੋ।
ਜੋਬਨ ਵੱਲੋਂ ਹੀ ਕਰਨੀ।
ਜੋਬਨ ਵੱਲੋਂ?
ਹਾਂਜੀ।
ਦੇਖ ਪਰਮੀਤ, ਜੇ ਤੇ ਕੋਈ ਚੰਗੀ ਗੱਲ ਆ ਨਾ ਤਾਂ ਕਰਿਓ, ਜੇ ਕੋਈ ਉਦਾਂ ਦੀ ਗੱਲ ਆ ਫਿਰ ਮੇਰੇ ਨਾਲ ਨਾ ਕਰਿਓ। ਮੈਂ ਪਹਿਲੇ ਹੀ ਬੜਾ ਦਿਮਾਗ ਖਰਾਬ ਹੋਇਆ ਮੇਰਾ।
ਇਹ ਕਿੱਦਾਂ ਦੀ ਗੱਲ ਆ? ਹੁਣ ਜਿਹੜੇ ਘਰ 'ਚ ਗੱਲਾਂ ਹੋਣ ਡੀਆਂ, ਹੁਣ ਤੁਹਾਡੇ ਨਾਲ ਹੀ ਗੱਲ ਕਰਨੀ ਆ ਨਾ। ਮੈਂ ਹੁਣ ਕੱਲ੍ਹ ਜੋਤ ਨਾਲ ਗੱਲ ਕਰਨ ਡਈ ਸੀ ਵੀ ਆਪਾਂ ਦੋਵੇਂ ਜਣੇ ਬਹਿ ਕੇ ਤੇ ਗੱਲ ਕਰ ਲਈਏ, ਬਾਹਰ ਤੱਕ ਗੱਲ ਨਾ ਪਹੁੰਚਾਈਏ। ਮੈਂ ਤੂੰ ਜੋਬਨ ਨੂੰ ਸਮਝਾ ਤੇ ਮੈਂ ਭਾਈ ਤੇਰੇ ਨੂੰ ਸਮਝਾ ਲੈਂਦੀ। ਤੇ ਇਹੀ ਗੱਲ ਕਰਨੀ ਤੁਹਾਡੇ ਨਾਲ ਵੀ ਤੁਸੀਂ ਦੱਸੋ ਵੀ ਜ਼ਰੂਰ ਤਮਾਸ਼ਾ ਦੱਸਣਾ ਲੋਕਾਂ ਨੂੰ ਕਿ ਜਾਂ ਆਪੇ ਬਹਿ ਕੇ ਕਰ ਲਾਂਗੇ?
ਪਰਮੀਤ, ਮੇਰਾ ਥੋੜਾ ਦਿਲ ਕਰਨ ਡਿਆ ਕਿ ਅਸੀਂ ਤਮਾਸ਼ਾ ਦੱਸੀਏ। ਤਮਾਸ਼ਾ ਹੁਣ ਉਹ ਆਪ ਹੀ ਦੱਸਣ ਡਿਆ। ਪਰਮੀਤ, ਮੈਂ ਕੀ ਮਾੜਾ ਸੋਚਿਆ ਸੀ? ਮੈਂ ਤੇ ਘਰ ਬਣਾਉਣ ਦੀ ਗੱਲ ਕੀਤੀ ਨਾ ਇੱਕ, ਕਿ ਚੱਲ ਕੱਲ ਨੂੰ ਅਸੀਂ ਸੌਖੇ ਰਵਾਂਗੇ, ਇਹਦੇ ਤੇ ਵੀ ਭਾਰ ਨਹੀਂ ਪਏਗਾ ਤੇ ਮੇਰੇ ਤੇ ਵੀ ਨਹੀਂ ਪਏਗਾ।
ਉਹ ਗੱਲਾਂ ਹੁਣ ਤੁਸੀਂ ਛੱਡੋ। ਮੈਂ ਹੁਣ ਕੱਲ੍ਹ ਜੋਤ ਨੂੰ ਸਮਝਾਇਆ ਸੀ ਕਿ ਤੂੰ ਜੋਬਨ ਨਾਲ ਗੱਲ ਕਰ, ਤੇ ਮੈਂ ਤਾਂ ਇਹੀ ਕਹਿਣ ਡਈ ਵੱਖਰੇ ਨਾ ਹੋਈਏ, ਇਕੱਠੇ ਰਹਿਣ ਵਿੱਚ ਹੀ ਬਰਕਤ ਆ।
ਓਏ ਆਹੋ, ਮੈਂ ਕਿਹੜਾ ਕਹਿਣ ਡਿਆ ਕਿ ਵੱਖਰੇ ਹੋਣਾ ਵਾ। ਮੈਂ ਵੀ ਤੇ ਇਹੋ ਚਾਹੁੰਦਾ ਵਾਂ ਕਿ ਆਪਾਂ ਇਕੱਠੇ ਹੋਈ ਰਹੀਏ, ਨਾ ਹੀ ਵੰਡ ਪਵੇ ਸਾਡੇ ਘਰ ਦੇ ਵਿੱਚ।
ਤੁਸੀਂ ਏਦਾਂ ਕਰੋ, ਜੋਬਨ ਨੂੰ ਬਿਠਾ ਕੇ ਨਾ ਉਹਦੇ ਨਾਲ ਗੱਲ ਕਰੋ ਕਿ ਆਪਾਂ ਵੱਖਰੇ ਨਹੀਂ ਹੋਣਾ।
ਮੈਂ ਕਹਾਂ ਜੋਬਨ ਨੂੰ? ਤੇਰਾ ਦਿਮਾਗ ਸਹੀ ਹੈਗਾ ਪਰਮੀਤ? ਮੈਂ ਵੱਡਾ ਆ, ਜੋਬਨ ਦਾ ਫਰਜ਼ ਬਣਦਾ ਮੇਰੇ ਨਾਲ ਗੱਲ ਕਰਨੀ।
ਉਹ ਤਾਂ ਨਿਆਣਾ, ਉਹਨੂੰ ਨਹੀਂ ਪਤਾ ਗੱਲ ਕਰਨ ਦਾ।
ਨਿਆਣਾ?
ਹੁਣ ਜਦੋਂ ਗੱਲ
ਲੋਕਾਂ ਨੂੰ ਦੱਸਣ ਵਾਸਤੇ ਨਿਆਣਾ, ਉੱਥੇ ਨਿਆਣਾ ਵਾ? ਉਦੋਂ ਸਿਆਣਾ ਬਣ ਜਾਂਦਾ ਉਹ।
ਚੱਲ ਕੋਈ ਤੇ ਤੁਸੀਂ ਹੁਣ ਸਿਆਣੇ ਬਣ ਜਾਣਾ, ਜੋ ਘਰ ਵੱਖਰਾ ਬਣਾਉਣਾ, ਤੁਸੀਂ ਗੱਲ ਕੀਤੀ ਨਾ ਜੋਬਨ ਨਾਲ, ਤੇ ਜੇ ਹੁਣ ਤੁਸੀਂ ਕਹਿ ਦੋਗੇ ਉਹਨੂੰ ਵੀ ਨਹੀਂ ਵੱਖਰੇ ਹੋਣਾ, ਤੇ ਜਿੱਦਾਂ ਉਹ ਕਹੇਗਾ ਉਦਾਂ ਕਰ ਲਾਂਗੇ, ਤੇ ਇਹ 'ਚ ਕੀ ਹੋ ਚੱਲਿਆ?
ਪਰਮੀਤ, ਮੈਂ ਨਹੀਂ ਕਹਿਣਾ ਉਹਨੂੰ, ਠੀਕ ਆ? ਉਹ ਕਹਿੰਦਾ ਤੇ 20 ਵਾਰੀ ਕਹਿ ਲੇ ਮੈਨੂੰ, ਮੈਂ ਨਹੀਂ ਉਹਨੂੰ ਕਹਿਣਾ। ਮੈਂ ਵੱਡਾ ਵਾਂ ਤੇ ਮੈਂ ਨਹੀਂ ਉਹਨੂੰ ਕਹਿਣਾ। ਰੌਲਾ ਵੀ ਉਹਨੇ ਪਾਇਆ, ਲੋਕਾਂ ਨੂੰ ਵੀ ਉਹਨੇ ਦੱਸਿਆ ਵਾ, ਤੇ ਉਹੋ ਹੀ ਹੁਣ ਆ ਕੇ ਕਰ ਲੇ ਗੱਲ। ਉਹ ਤੇਰੇ ਨਾਲ ਗੱਲ ਕਰ ਲੇ, ਮੈਨੂੰ ਨਹੀਂ ਕਹਿਣਾ ਤੇ ਤੈਨੂੰ ਹੀ ਕਹਿ ਦੇ ਕਿ ਭਾਬੀ ਜੀ ਕੋਈ ਗੱਲ ਨਹੀਂ, ਆਪਾਂ ਇਕੱਠੇ ਰਹਿੰਦੇ ਆ। ਮੈਂ ਨਹੀਂ ਕਹਿੰਦਾ ਕਿ ਮੈਨੂੰ ਹੀ ਕਵੇ ਆ ਕੇ।
ਆਕੜ ਰੱਖ ਕੇ ਨਾ ਇਦਾਂ ਰਿਸ਼ਤੇ ਨਹੀਂ ਗੇ ਨਿਭਦੇ ਹੁੰਦੇ। ਨੀਵੇਂ ਹੋਣਾ ਹੀ ਪੈਂਦਾ ਹੈ ਜੋ ਇਕੱਠੇ ਰਹਿਣਾ ਆਪਾਂ ਤਾਂ।
ਮੈਂ ਕਾਹਦੀ ਆਕੜ ਰੱਖੀ ਆ ਪਰਮੀਤ?
ਆਕੜ ਹੀ ਆ, ਹੋਰ ਕੀ ਹੈ? ਹੁਣ ਜੇ ਤੁਹਾਨੂੰ ਮੈਂ ਕਹਿਣ ਡਈ ਵੀ ਉਹਦੇ ਨਾਲ ਗੱਲ ਕਰ ਲਓ, ਆਪਣਾ ਘਰ ਬਚ ਜਾਊਗਾ। ਆਪਣੇ ਘਰ ਵਾਸਤੇ ਕਈ ਕੁਛ ਕਰਨਾ ਪੈਂਦਾ ਹੈ। ਤੁਸੀਂ ਬਸ ਉਹਨੂੰ ਕਹਿਣਾ ਹੀ ਹੈ ਨਾ ਕਿ ਆਪਾਂ ਇਕੱਠੇ ਰਹਿ ਲੈਂਦੇ ਹਾਂ। ਹੋਰ ਉੱਥੇ ਲੜਾਈ ਥੋੜ੍ਹੀ ਕਰਨ ਜਾਣਾ ਤੁਸੀਂ।
ਲੋਕਾਂ ਨੂੰ ਦੱਸਿਆ ਉਹਨੇ, ਖੱਪ ਤੇ ਉਹਨੇ ਪਾਈ ਸਾਰਿਆਂ ਨੂੰ ਯਾਰ।
ਕੋਈ ਗੱਲ ਨਹੀਂ, ਜੇ ਦੱਸਿਆ ਫਿਰ ਕੀ ਹੋ ਗਿਆ? ਸਾਨੂੰ ਤਾਂ ਪਤਾ ਹੀ, ਤਾਂ ਹੀ ਲੋਕੀ ਆਣ ਕੇ ਤਮਾਸ਼ਾ ਵੇਖਣ ਡੇ।
ਨਾ ਨਾ ਪਰਮੀਤ, ਆਹ ਗੱਲ ਨਹੀਂ ਹੋਣੀ। ਮੈਂ ਸਾਰੀ ਉਮਰ ਹੀ ਨੀਵਾਂ ਹੁੰਦਾ ਆਇਆ ਵਾਂ, ਠੀਕ ਆ? ਤੇ ਹੁਣ ਨਹੀਂ ਮੈਂ ਮੰਨਣਾ। ਨਾ ਮੈਂ ਗਲਤੀ ਕੀਤੀ ਆ, ਠੀਕ ਆ ਨਾ? ਜੇ ਤੇ ਮੈਂ ਗਲਤੀ ਕੀਤੀ ਹੋਵੇ ਤੇ ਫਿਰ ਮੈਂ ਜਾ ਕੇ ਜੋਬਨ ਨੂੰ ਵੀ ਕਵਾਂ। ਮੈਂ ਤੇ ਭਲਾ ਹੀ ਸੋਚਿਆ ਸੀ ਨਾ ਕਿ ਕੋਠੀ ਇੱਕ ਹੋਰ ਬਣਾ ਲਈਏ, ਮੇਰਾ ਮੁੰਡਾ ਜਵਾਨ ਹੋਣ ਡਿਆ ਵਾ, ਕੱਲ੍ਹ ਨੂੰ ਉਹਨਾਂ ਦੇ ਵੀ ਬੱਚੇ ਹੋਣੇ ਆ ਤੇ ਸਾਡੇ ਦੋਨਾਂ ਦੇ ਭਾਰ ਨਹੀਂ ਪਏਗਾ। ਉਹਨਾਂ ਨੇ ਪਰਮੀਤ ਸਾਰੇ ਪਿੰਡ ਦੇ ਵਿੱਚ ਦੁਹਾਈ ਪਾ ਛੱਡੀ ਆ, ਠੀਕ ਆ, ਕਿ ਵੱਡਾ ਸਾਨੂੰ ਵੱਖ ਕਰਨ ਡਿਆ। ਉਹ ਲਵਲੀ ਨੂੰ ਦੱਸਤਾ, ਕਾਲੇ ਨੂੰ ਦੱਸਤਾ, ਸ਼ਾਹ ਨੂੰ ਦੱਸਤਾ, ਸਾਰੇ ਪਿੰਡ ਦੇ ਵਿੱਚ ਦੁਹਾਈ ਪਾ ਛੱਡੀ ਆ। ਮੈਂ ਤੇ ਪਿੰਡ ਜਾਂਦਾ ਵੀ ਮੈਨੂੰ ਸ਼ਰਮ ਆਉਂਦੀ ਆ ਕਿ ਲੋਕਾਂ ਨੇ ਕੀ ਕਹਿਣਾ, ਇਹਨੇ ਆਪਣੇ ਭਰਾ ਨਾਲ ਇਦਾਂ ਕੀਤਾ।
ਮੈਂ ਤੇ ਇਹੋ ਸੋਚਿਆ ਸੀ ਨਾ ਕਿ ਕੋਠੀ ਬਣਾ ਲਈਏ ਇੱਕ ਹੋਰ, ਕੱਲ ਨੂੰ ਸਾਨੂੰ ਦੋਨਾਂ ਦੇ ਭਾਰ ਨਹੀਂ ਪਏਗਾ। ਸਾਡਾ ਵੀ ਮੁੰਡਾ ਜਵਾਨ ਹੋਣ ਡਿਆ, ਉਹਨਾਂ ਦੇ ਵੀ ਬੱਚੇ ਹੋਣੇ ਆ ਕੱਲ ਨੂੰ, ਇੱਕ ਕੋਠੀ ਹੋਰ ਬਣਾ ਲਈਏ। ਮੈਂ ਤੇ ਇਹੋ ਤੇਰੇ ਨਾਲ ਗੱਲ ਕੀਤੀ ਸੀ ਨਾ, ਮੈਂ ਇਹ ਤੇ ਨਹੀਂ ਕਿਹਾ ਕਿ ਇਹਨਾਂ ਨੂੰ ਵੱਖ ਕਰ ਦਈਏ।
ਉਹ ਤੇ ਗੱਲ ਤੁਹਾਡੀ ਠੀਕ ਆ। ਮੈਂ ਤੇ ਇਹ ਕਹਿਣ ਡਈ ਵੀ ਤੁਸੀਂ ਨਾ ਤਮਾਸ਼ਾ ਬਾਹਰ ਦੱਸੋ ਲੋਕਾਂ ਨੂੰ। ਹੁਣ ਜੇ ਤੁਸੀਂ ਇਕੱਠੇ ਰਹੋ ਹਾਂ ਤੇ ਕਿਸੇ ਦੀ ਕੀ ਹਿੰਮਤ ਆ ਆਣ ਕੇ ਗੱਲ ਕਰਨ ਦੀ? ਜਾਂ ਜੋਬਨ ਕਿਉਂ ਗੱਲ ਕਰੂਗਾ ਜਾ ਕੇ, ਜੇ ਆਪਾਂ ਹੀ ਇਕੱਠੇ ਰਵਾਂਗੇ ਤੇ?
ਮੇਰੀ ਸੁਣ ਲੈ ਗੱਲ ਇੱਕ, ਠੀਕ ਆ, ਸਿੱਧੀ। ਜਾਂ ਤੇ ਜੋਬਨ ਹੋਣੀ ਤੈਨੂੰ ਕਹਿ ਲੈਣ ਤੇ ਜਾਂ ਠੀਕ ਆ ਮੈਨੂੰ ਕਹਿ ਲੈਣ। ਮੈਂ ਨਹੀਂ ਉਹ ਕਹਿਣਾ ਜੋਬਨ ਨੂੰ ਜਾ ਕੇ ਕਿ ਅਸੀਂ ਵੱਖ ਨਹੀਂ ਹੋਣਾ, ਅਸੀਂ ਇਕੱਠੇ ਹੀ ਰਹਿੰਦੇ ਆ। ਮੈਂ ਨਹੀਂ ਉਹਨੂੰ ਕਹਿਣਾ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਣ ਡਈ ਵੀ ਤੁਸੀਂ ਸੋਚਣ ਕੀ ਰਹੇ ਜੇ। ਗੱਲ ਕਰੋ ਜਾ ਕੇ ਜੋਬਨ ਨਾਲ, ਕੁਛ ਨਹੀਂ ਹੋ ਚੱਲਿਆ।
ਮੈਂ ਨਹੀਂ ਪਰਮੀਤ ਗੱਲ ਕਰਨੀ, ਮੈਂ ਚੱਲਿਆ ਪੈਲੀ ਵੱਲ ਨੂੰ, ਠੀਕ ਆ। ਤੁਸੀਂ ਹਾਂ।
ਠੀਕ ਹੈ, ਜਿੱਦਾਂ ਤੁਹਾਡਾ ਦਿਲ ਕਰਦਾ ਨਾ ਉਦਾਂ ਕਰ ਲਓ, ਮੈਂ ਨਹੀਂ ਹੁਣ ਕੋਈ ਕਹਿਣਾ ਕੁਛ।
ਕੀ ਬਣਾਉਣ ਲੱਗੇ ਅੱਜ?
ਬਣਾਉਣਾ ਕੀ ਆ, ਥੋੜੀ ਜਿਹੀ ਸਬਜ਼ੀ ਹੈਗੀ ਸੀ ਤੇ ਅਨਮੋਲ ਨੇ ਆਉਣਾ ਸੀ ਸਕੂਲੋਂ।
ਹੂੰ।
ਮੈਂ ਕਿਹਾ ਚੱਲ ਨਿਆਣੇ ਦਾ ਕੀ ਕਸੂਰ ਵਾ, ਤੇ ਉਹ ਮੰਗਣ ਡਿਆ ਸੀ ਕਿੰਨੇ ਦਿਨਾਂ ਦਾ, ਮੈਂ ਕਿਹਾ ਚੱਲ ਬਣਾ ਲੈਂਦੀ ਹਾਂ।
ਚਲ ਵਧੀਆ ਕੀਤਾ ਹੈਗਾ।
ਤੇ ਨਾਲੇ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ।
ਦੱਸੋ।
ਗੱਲ ਮੈਂ ਕੀ ਦੱਸਾਂ ਵੀ ਮੈਂ ਤੇ ਇਹ ਚੀਜ਼ ਕਹਿਣ ਡਈ ਹਾਂ ਵੀ ਅਸੀਂ ਵੱਖਰੇ ਹੋਣ ਵਾਲਾ ਕੰਮ ਰਹਿਣ ਨਾ ਦਈਏ।
ਉਹ ਰਹਿਣ ਨੂੰ ਤਾਂ ਕੋਈ ਗੱਲ ਨਹੀਂ, ਪਰ ਅਸੀਂ ਕਿਹੜਾ ਕਿਹਾ ਵੀ ਅੱਡ ਹੋਣਾ ਵਾ? ਅੱਡ ਤੇ ਉਹਨਾਂ ਨੇ ਕਿਹਾ ਵੀ ਹੋਣਾ ਵਾ। ਤੇ ਹੁਣ ਮੰਨ ਲਾ ਫਿਰ ਉਹ ਸਾਨੂੰ ਘਰੋਂ ਕੱਢ ਦੇਣਗੇ ਤੇ ਫਿਰ ਕੀ ਕਰਾਂਗੇ ਆਪਾਂ?
ਨਹੀਂ, ਇਦਾਂ ਦੀ ਗੱਲ ਤੇ ਨਹੀਂ ਹੈਗੀ ਵੈਸੇ ਜੇ ਸੋਚੀਏ, ਹੁਣ ਤੱਕ ਉਹਨਾਂ ਮਾੜਾ ਥੋੜੀ ਸਾਡਾ ਕੀਤਾ ਆ। ਪਰ ਮੈਂ ਇਹ ਚੀਜ਼ ਚਾਹੁੰਦੀ ਆ ਵੀ ਜੇ ਵੱਖਰੇ ਨਹੀਂ ਹੋਇਆ ਸਰਦਾ ਤੇ ਇਹਦੇ 'ਚ ਚੰਗਾ ਹੀ ਆ। ਤੇ ਇਹ ਵੀ ਗੱਲ ਮੈਂ ਕਹਿੰਦੀ ਆ ਵੀ ਤੁਸੀਂ ਆਪ ਜਾ ਕੇ ਭਾਜੀ ਨੂੰ ਕਹੋ ਵੀ।
ਲੈ ਮੈਂ ਕੱਲੀ ਕਵਾਂ ਭਾਜੀ ਨੂੰ? ਗੱਲ ਮੈਂ ਸ਼ੁਰੂ ਕੀਤੀ ਸੀ, ਗਲਤ ਕੀਤੀ ਭਾਜੀ ਨੇ ਸ਼ੁਰੂ। ਉਹਨਾਂ ਦੇ ਮਨ 'ਚ ਸੀਗਾ ਵੀ ਅਸੀਂ ਅੱਡ ਹੋਣਾ, ਤੇ ਹੁਣ ਮੈਂ ਜਾ ਕੇ ਤਰਲੇ ਮਾਰਾਂ, ਮੁੜ ਕੇ ਫਿਰ ਕੱਲ ਨੂੰ ਕਹਿਣਗੇ ਵੀ ਸਾਡੇ ਤਰਲੇ ਮਾਰਦਾ ਸੀ, ਅਸੀਂ ਸੋਚਿਆ ਚੱਲ ਕੋਈ ਗੱਲ ਨਹੀਂ, ਇਹ ਕੋ ਇਕੱਲੇ ਕੋਈ ਸਰਨਾ ਨਹੀਂਗਾ ਤੇ ਅਸੀਂ ਅੱਡ ਨਹੀਂ ਹੁੰਦੇ।
ਚੱਲ ਕੋਈ ਗੱਲ ਨਹੀਂ, ਅਸੀਂ ਛੋਟੇ ਆ, ਜੇ ਉਹਨਾਂ ਨੇ ਗੱਲ ਸ਼ੁਰੂ ਕਰ ਹੀ ਦਿੱਤੀ ਆ, ਹੋ ਸਕਦਾ ਸਾਨੂੰ ਕੋਈ ਜ਼ਿਆਦਾ ਭੁਲੇਖਾ ਲੱਗ ਗਿਆ ਹੋਵੇ ਤਾਂ ਇੰਨੀਆਂ ਗੱਲਾਂ ਵੱਧ ਗਈਆਂ ਵਾ। ਤੁਸੀਂ ਇੱਕ ਵਾਰੀ ਜਾ ਕੇ ਗੱਲ ਤੇ ਕਰੋ ਹਾਂ, ਕੀ ਪਤਾ ਗੱਲ ਕੀਤਿਆਂ ਹੱਲ ਹੋ ਜੇ।
ਮੈਂ ਗੱਲ ਨਹੀਂ ਕੀ ਕਰਨੀ ਹੈਗੀ ਭਾਜੀ ਨਾਲ, ਠੀਕ ਹੈ ਨਾ? ਇਹ ਗੱਲ ਮੈਂ ਤੁਹਾਨੂੰ ਅੱਜ ਵੀ ਦੱਸਦਾ, ਕੱਲ ਵੀ ਦੱਸਦਾ। ਗੱਲ ਉਹਨਾਂ ਸ਼ੁਰੂ ਕੀਤੀ ਆ, ਉਹ ਮੈਨੂੰ ਕਹਿਣਗੇ ਵੀ ਅਸੀਂ ਨਹੀਂ ਹੋਣਾ ਅੱਡ ਤੇ ਫੇਰ ਠੀਕ ਆ, ਨਹੀਂ ਤੇ ਮੈਂ ਨਹੀਂ ਗਾ ਜਾਣਾ ਹੈਗਾ, ਤੇ ਨਾ ਹੀ ਤੁਸੀਂ ਮੈਨੂੰ ਕਹੋ ਬਾਰ-ਬਾਰ, ਠੀਕ ਹੈ ਨਾ?
ਇਦਾਂ ਦੇ ਫਿਰ ਨਾ ਉਹਨਾਂ ਨੇ ਤੁਹਾਡੇ ਵੱਲ ਆਉਣਾ ਤੇ ਨਾ ਤੁਸੀਂ ਉੱਧਰ ਜਾਣਾ, ਤੇ ਫਿਰ ਇੱਕ ਦੂਜੇ ਨਾਲ ਗੱਲ ਕਿੱਦਾਂ ਕਰੋਗੇ?
ਉਹ ਕੋਈ ਗੱਲ ਨਹੀਂ, ਗੱਲ ਹੋਈ ਨਹੀਂ ਹੈ। ਜਦੋਂ ਜੀ ਚਾਰ ਬੈਠੇ ਨਾ, ਆਪੇ ਸਾਰੀਆਂ ਗੱਲਾਂ ਹੋ ਜਾਣੀਆਂ। ਤੁਸੀਂ ਫਿਕਰ ਨਾ ਕਰੋ, ਠੀਕ ਹੈ ਨਾ? ਤੁਸੀਂ ਆਪਣਾ ਕੰਮ ਕਰੋ ਜਿਹੜਾ ਕਰਨ ਵਾਲਾ, ਤੇ ਮੈਨੂੰ ਨਹੀਂ ਕਹਿਣਾ ਹਾਂ ਗੱਲ ਬਾਰ-ਬਾਰ। ਉਹ ਆਉਣਗੇ ਤੇ ਵੇਖ ਲੈਣਗੇ ਆਪੇ।
ਜੇ ਕਿਤੇ ਮੇਰੀ ਗੱਲ ਸੁਣ ਲੈਂਦੇ ਤੇ ਚੰਗੇ ਰਹਿੰਦੇ, ਉਹੀ ਗੱਲਾਂ ਕਰੀ ਜਾਂਦੇ ਜੇ। ਦੀਦੀ ਤੇ ਕਹਿੰਦੇ ਸੀ ਵੀ ਤੂੰ ਇਹਨੂੰ ਸਮਝਾਈ ਤੇ ਮੈਂ ਆਪੇ ਇਹਨਾਂ ਨੂੰ ਸਮਝਾਉਂਗੀ, ਪਰ ਹੁਣ ਮੈਂ ਵੀ ਕੀ ਕਰਾਂ?
ਕਿਹਾ ਤੇ ਹੈਗਾ ਵਾ, ਜੇ ਇਹਨਾਂ ਕਿਤੇ ਇਕੱਲੇ ਬਹਿ ਕੇ ਸੋਚਿਆ ਨਾ, ਹੋ ਸਕਦਾ ਇਹਨਾਂ ਦੇ ਸਮਝਣ 'ਚ ਗੱਲ ਆ ਹੀ ਜਾਵੇ। ਪਰ ਅਜੇ ਤੇ ਇਹ ਬੜੇ ਗੁੱਸੇ 'ਚ ਵਾ ਤੇ ਹੁਣ ਨਹੀਂ ਮੈਂ ਇਹਨਾਂ ਨੂੰ ਕੁਝ ਵੀ ਕਹਿਣਾ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਠੀਕ, ਤੁਸੀਂ ਸੁਣਾਓ? ਹੁਣ ਕਿੱਦਾਂ, ਠੀਕ ਹੋ? ਹਾਂਜੀ, ਮੈਂ ਵੀ ਠੀਕ। ਘਰ ਵੀ ਸਭ ਵਧੀਆ ਹੀ ਆ। ਹਾਂਜੀ, ਹੋਰ ਸੁਣਾਓ ਮੰਮੀ, ਕੀ ਕਰਨ ਦੇ? ਅੱਛਾ, ਮੈਂ ਕੀ ਦੱਸਾਂ, ਮੈਂ ਕੀ ਕਰਨਾ, ਵਿਹਲੀ ਸੀ ਬਸ, ਕੰਮ ਕਰਕੇ ਆਈ ਸੀ ਤੇ ਮੈਂ ਕਿਹਾ ਫੋਨ ਕਰਨੀ ਆ ਤੁਹਾਨੂੰ। ਹਾਂ, ਜੋਤ ਵੀ ਠੀਕ ਆ। ਹਾਂ, ਆਪਾਂ ਤਾਂ ਹੁਣ ਕਹਿਣ ਦੇ, ਮੈਂ ਤੁਹਾਨੂੰ ਕੀ ਦੱਸਾਂ ਕਿ ਜੋਤ ਦਾ ਤੇ ਹੁਣ ਆਪਾਂ ਦੋਵੇਂ ਜਣੇ ਇਹੀ ਕੋਸ਼ਿਸ਼ ਕਰਨ ਦੇ ਆ ਕਿ ਦੋਵੇਂ ਭਰਾ ਪਹਿਲਾਂ ਵਾਂਗੂ ਰਹਿਣ। ਮੈਂ ਵੀ ਇਹਨਾਂ ਨੂੰ ਸਮਝਾਉਣ ਡਈ ਸੀ ਤੇ ਤਾਂ ਇਹ ਵੀ ਨੀ ਮੰਨੇ, ਕਹਿੰਦੇ ਨਹੀਂ ਮੈਂ ਨੀ ਗੱਲ ਕਰਨੀ, ਪਹਿਲਾਂ ਜੋਬਨ ਆਣ ਕੇ ਕਰੇ। ਤੇ ਜੇ ਉਹਨੇ ਗੱਲ ਕੀਤੀ ਹੈ ਜੋਬਨ ਨਾਲ ਤੇ ਜੋਬਨ ਵੀ ਕਹਿੰਦਾ ਪਹਿਲਾਂ ਭਾਜੀ ਗੱਲ ਕਰਨ। ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਹੁਣ ਕੀ ਕਰਾਂ। ਬਾਹਰ ਦੇ ਲੋਕੀ ਆਣ ਕੇ ਗੱਲਾਂ ਕਰਨ ਦੇ ਆ ਘਰ 'ਚ ਤੇ ਇਹਨਾਂ ਨੂੰ ਭਾਈ ਕਿਉਂ ਨੀ ਸਮਝ ਆਉਣ ਡਈ। ਨਹੀਂ ਨਹੀਂ, ਜੋਤ ਮੇਰੇ ਨਾਲ ਹੀ ਹੈ। ਗਲਤੀ ਤਾਂ ਸਾਡੇ ਕੋਲ ਹੋਈ ਪਹਿਲਾਂ, ਅਸੀਂ ਗੱਲ ਕੀਤੀ ਤੇ ਹੁਣ ਚੱਲ ਜੋਤ ਵੀ ਕਹਿਣ ਡਈ ਸੀਗਾ, ਕਹਿੰਦੇ ਚੱਲ ਪਿੱਛੇ ਜੋ ਗੱਲਾਂ ਹੋ ਗਈਆਂ ਉਹਨਾਂ ਨੂੰ ਛੱਡੋ ਤੇ ਅੱਗੇ ਇੱਕ ਮਿੱਕ ਹੋ ਕੇ ਰਹੀਏ। ਹਾਂਜੀ। ਨਹੀਂ ਨਹੀਂ, ਜੋਤ ਨਹੀਂ, ਹੁਣ ਜੋਤ ਮੇਰੇ ਨਾਲ ਹੀ ਆ। ਨਾਲ ਮੈਂ ਉਹਨੂੰ ਕਿਉਂ ਗਲਤ ਕਵਾਂ? ਹੁਣ ਉਦੋਂ ਤੁਹਾਡੇ ਕੋਲ ਆਉਣਾ ਸੀ ਤੇ ਤਾਂ ਵੀ ਮੈਂ ਇਹਨੂੰ ਕਹਿ ਕੇ ਗਈ ਵੀ ਰੋਟੀ ਬਣਾ ਦੇ, ਤੇ ਇਹਨੇ ਮਗਰੋਂ ਭਾਜੀ ਆਪਣੀ ਰੋਟੀ ਬਣਾ ਕੇ ਵੀ ਖਵਾ ਲਈ। ਤੇ ਜੇ ਕੋਈ ਹੋਰ ਹੁੰਦੀ ਤੇ ਕਿਸੇ ਨੇ ਪੁੱਛਣਾ ਥੋੜੀ ਸੀ, ਤੇ ਮੈਂ ਕਿੱਦਾਂ ਉਹਨੂੰ ਗਲਤ ਕਹਿ ਦਾਂ? ਮੈਂ ਤਾਂ ਹੁਣ ਇਹੀ ਕਹਿਣ ਡਈ ਹਾਂ ਕਿ ਚੱਲ ਕਿਸੇ ਤਰ੍ਹਾਂ ਇਹ ਦੋਵੇਂ ਸਮਝ ਜਾਣ ਤਾਂ ਆਪਣਾ ਘਰ ਬਚ ਜੇ ਅੱਡ ਹੋਣ ਤੋਂ। ਲੋਕੀ ਤਾਂ ਚਾਹੁੰਦੇ ਆ ਕਿ ਅਸੀਂ ਜੇ ਕੱਲ ਵੱਖਰੇ ਹੋਣਾ ਅੱਜ ਹੋਈਏ ਤੇ ਅਸੀਂ ਤਮਾਸ਼ਾ ਵੇਖੀਏ, ਪਰ ਇਹਨਾਂ ਦੋਵਾਂ ਨੂੰ ਸਮਝ ਨਹੀਂ ਆਉਂਦੀ, ਇਹਨਾਂ ਨੂੰ ਪਤਾ ਨਹੀਂ ਕਦੋਂ ਸਮਝ ਆਉਣੀ। ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਹੌਲੀ ਹੌਲੀ ਆਪੇ ਸਭ ਕੁਝ ਸਹੀ ਹੋ ਜਾਣਾ। ਜੇ ਅਸੀਂ ਸਾਡੇ ਦੋਵਾਂ ਦਾ ਮਨ ਬਦਲ ਗਿਆ ਵਾ ਤੇ ਕੀ ਗੱਲ ਇਹਨਾਂ ਦਾ ਮਨ ਨਾ ਬਦਲੂਗਾ? ਇਹ ਤਾਂ ਦੋਵੇਂ ਹੈ ਹੀ ਸਕੇ ਭਰਾ ਹੈ। ਹਾਂਜੀ, ਨਾਲੇ ਉਦੋਂ ਨਾ ਤਾਈ ਜੀ ਆਏ ਸੀ ਤੇ ਉਹ ਵੀ ਸਮਝਾ ਕੇ ਗਏ ਸੀ। ਇੱਕ ਦਿਨ ਆਏ ਜੋਤ ਨੂੰ ਸਮਝਾ ਗਏ ਸੀ, ਦੂਜੇ ਦਿਨ ਮੇਰੇ ਵੱਲ ਫੇਰ ਆਏ ਸੀ। ਹਾਂਜੀ, ਕੋਈ ਗੱਲ ਨਹੀਂ, ਜੇ ਨਾ ਸਮਝਣਗੇ ਨਾ ਤੇ ਬੀਜੀ ਨੂੰ ਫੇਰ ਸੱਦ ਲਾਂਗੇ, ਆਪੇ ਆਣ ਕੇ ਸਮਝਾ ਜਾਣਗੇ। ਹਾਂਜੀ, ਕੋਈ ਗੱਲ ਨੀ, ਤੁਸੀਂ ਕਰੋ ਫਿਰ ਕੰਮ ਆਪਣਾ ਤੇ ਜੇ ਕੋਈ ਚੀਜ਼ ਦੀ ਲੋੜ ਹੋਏਗੀ ਮੈਨੂੰ ਫੋਨ ਕਰ ਦਿਓ। ਹਾਂਜੀ, ਠੀਕ ਹੈ, ਠੀਕ, ਸਤਿ ਸ਼੍ਰੀ ਅਕਾਲ।